ਵੱਡਾ ਐਨਕਾਊਂਟਰ ਹੋਇਆ, ਬਦਮਾਸ਼ਾਂ ਅਤੇ ਪੁਲਿਸ ਵਿਚਕਾਰ ਮੁੱਠਭੇੜ ਹੋਈ ਆ। ਤਾਂ ਇੱਕ ਵੱਡੀ ਵਾਰਦਾਤ ਨੂੰ ਜਿਹੜੇ ਬਦਮਾਸ਼ ਨੇ ਅੰਜਾਮ ਦੇਣ ਜਾ ਰਹੇ ਸੀ। ਜਲੰਧਰ ਦੇ ਰਾਮਾ ਮੰਡੀ ਇਲਾਕੇ ਦੇ ਵਿੱਚ ਬਦਮਾਸ਼ਾਂ ਦੁਆਰਾ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਪੁਲਿਸ ਨੂੰ ਗੁਪਤ ਜਾਣਕਾਰੀ ਮਿਲ ਜਾਂਦੀ ਆ, ਸੂਚਨਾ ਮਿਲ ਜਾਂਦੀ ਆ ਤੇ ਉਸ ਤੋਂ ਬਾਅਦ ਪੁਲਿਸ ਦੁਆਰਾ ਉਹਨਾਂ ਦਾ ਟਰੈਪ ਲਗਾਇਆ ਜਾਂਦਾ। ਟਰੈਪ ਲਗਾ ਕੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਲੰਧਰ ਦੇ ਸੁੱਚੀ ਪਿੰਡ ਦੇ ਨਜ਼ਦੀਕ ਜਾ ਕੇ, ਸ਼ਮਸ਼ਾਨ ਘਾਟ ਦੇ ਨਜ਼ਦੀਕ ਜਾ ਕੇ, ਤਾਂ ਉਹਨਾਂ ਬਦਮਾਸ਼ਾਂ ਦੁਆਰਾ ਜਿਹੜੀ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਬਚਾਅ ਕਾਰਜ ਕਰਦੇ ਹੋਏ ਪੁਲਿਸ ਦੁਆਰਾ 15 ਤੋਂ 20 ਜਿਹੜੇ ਰਾਉਂਡ ਫਾਇਰ ਕੱਢੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਜਿਹੜੇ ਦੋਵੇਂ ਬਦਮਾਸ਼ ਨੇ ਜੋ ਜ਼ਖਮੀ ਹੋ ਜਾਂਦੇ ਨੇ। ਤਾਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਹੈ, ਜਲੰਧਰ ਦੇ ਸੁੱਚੀ ਪਿੰਡ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ। ਸੁੱਚੀ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਐਨਕਾਊਂਟਰ ਹੋਇਆ, ਜਿੱਥੇ ਕਿ ਜਦੋਂ ਜੋ ਉਹਨਾਂ ਬਦਮਾਸ਼ਾਂ ਦੁਆਰਾ ਜਲੰਧਰ ਦੇ ਰਾਮਾ ਮੰਡੀ ਇਲਾਕੇ ਦੇ ਵਿੱਚ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦੇਣਾ ਸੀ। ਜਿਹੜੇ ਬਦਮਾਸ਼ ਨੇ ਸੋਨੂ ਖੱਤਰੀ ਗੈਂਗ ਦੇ ਜਿਹੜੇ ਉਹਦੇ ਨਾਲ ਸੰਬੰਧਿਤ ਗੁਰਗੇ ਸੀ, ਜਿਹੜੇ ਬਦਮਾਸ਼ ਸੀ, ਉਹਨਾਂ ਦੁਆਰਾ ਉਹਨਾਂ ਦੇ ਨਾਮ ਵੀ ਨਿਕਲ ਕੇ ਸਾਹਮਣੇ ਆਏ ਨੇ, ਸੁਖਵਿੰਦਰ ਅਤੇ ਹਰਪ੍ਰੀਤ, ਦੋ ਜਿਹੜੇ ਜੋ ਗੈਂਗਸਟਰ ਨੇ ਜਾਂ ਬਦਮਾਸ਼ ਨੇ, ਇਹਨਾਂ ਦੇ ਉੱਪਰ ਪਹਿਲਾਂ ਕਈ ਵੀ ਜਿਹੜੇ ਅਪਰਾਧਿਕ ਮਾਮਲੇ ਦਰਜ ਨੇ। ਇੱਥੋਂ ਤੱਕ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਪੁਲਿਸ ਮੁਲਾਜ਼ਮ ਨੂੰ ਮਾਰ ਕਤਲ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਦੇ ਉੱਪਰ ਜਿਹੜਾ ਮਾਮਲਾ ਦਰਜ ਹੈ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਬਦਮਾਸ਼ ਦੇ ਉੱਪਰ ਹੋਰ ਜਿਹੜਾ ਮਾਮਲਾ ਦਰਜ ਹੋਇਆ ਸੀ। ਤੇ ਪੁਲਿਸ ਨੂੰ ਹੁਣ ਇਹ ਸੂਹ ਮਿਲ ਜਾਂਦੀ ਹੈ, ਗੁਪਤ ਸੂਚਨਾ ਮਿਲ ਜਾਂਦੀ ਹੈ ਕਿ ਇਹਨਾਂ ਸੋਨੂ ਖੱਤਰੀ ਗੈਂਗ ਦੇ ਦੋਨਾਂ ਗੁਰਗਿਆਂ ਦੁਆਰਾ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ, ਰਾਮਾ ਮੰਡੀ ਇਲਾਕੇ ਦੇ ਵਿੱਚ ਵੱਡੀ ਵਾਰਦਾਤ ਕੀਤੀ ਜਾਣੀ ਹੈ। ਉਸ ਤੋਂ ਪਹਿਲਾਂ ਹੀ ਪੁਲਿਸ ਦੁਆਰਾ ਇਹਨਾਂ ਗੈਂਗਸਟਰਾਂ ਦਾ, ਬਦਮਾਸ਼ਾਂ ਦਾ ਟਰੈਪ ਲਗਾਇਆ ਜਾਂਦਾ। ਟਰੈਪ ਲਗਾ ਕੇ ਜਦੋਂ ਜਲੰਧਰ ਦੇ ਸੁੱਚੀ ਪਿੰਡ ਦੇ ਵਿੱਚ ਇਹਨਾਂ ਨੂੰ ਘੇਰਾ ਪਾਇਆ ਜਾਂਦਾ, ਤਾਂ ਸ਼ਮਸ਼ਾਨ ਘਾਟ ਦੇ ਨਜ਼ਦੀਕ ਜਾ ਕੇ ਇਹਨਾਂ ਗੈਂਗਸਟਰਾਂ ਦੁਆਰਾ, ਬਦਮਾਸ਼ਾਂ ਦੁਆਰਾ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਜਵਾਬੀ ਕਾਰਵਾਈ ਕਰਦੇ ਹੋਏ ਡਿਫੈਂਸ ਦੇ ਵਿੱਚ ਪੁਲਿਸ ਦੁਆਰਾ ਇਹਨਾਂ ਦੇ ਉੱਪਰ 15 ਤੋਂ 20 ਜਿਹੜੇ ਰਾਉਂਡ ਫਾਇਰ ਕੱਢੇ ਜਾਂਦੇ ਨੇ, ਜਿਸ ਦੇ ਵਿੱਚ ਕਿ ਮੌਕੇ ਤੇ ਸੋਨੂ ਖੱਤਰੀ ਗੈਂਗ ਦੇ ਜਿਹੜੇ ਦੋ ਬਦਮਾਸ਼ ਸੀ, ਗੁਰਗੇ ਸੀ, ਸੁਖਵਿੰਦਰ ਅਤੇ ਹਰਪ੍ਰੀਤ, ਮੌਕੇ ਤੇ ਜ਼ਖਮੀ ਹੋਏ ਨੇ। ਉਹਨਾਂ ਨੂੰ ਇਲਾਜ ਦੇ ਲਈ ਜਲੰਧਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹੋਰ ਕੀ ਕੁਝ ਇਸ ਮਾਮਲੇ ਦੇ ਵਿੱਚ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਆ, ਆਓ ਪੁਲਿਸ ਦਾ ਬਿਆਨ ਦੇਖਦੇ ਹਾਂ।
ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਦੋ ਲੜਕੇ ਕੋਈ ਵਾਰਦਾਤ ਕਰਨ ਦੀ ਨੀਤ ਨਾਲ ਰਾਮਾ ਮੰਡੀ ਏਰੀਆ 'ਚ ਘੁੰਮ ਰਹੇ ਹੈ। ਸੋ ਉਸ ਤੇ ਅਸੀਂ ਆਪਣਾ ਟਰੈਪ ਲਗਾ ਕੇ ਇਹਨਾਂ ਤੇ ਆਪਣੀ ਇੰਟੈਲੀਜੈਂਸ ਡਿਵੈਲਪ ਕਰਕੇ, ਸੋ ਇਹ ਦੋਵੇਂ ਬੰਦੇ ਅਸੀਂ after a brief encounter with the police apprehend ਕੀਤੇ ਹੈ। ਸੋ ਇਹਨਾਂ ਦੋਵਾਂ ਦੇ ਨਾਂ ਸੁਖਵਿੰਦਰ ਤੇ ਹਰਪ੍ਰੀਤ ਹੈ। ਇਹ ਆਲਰੇਡੀ J&K ਦੇ ਵਿੱਚ ਜੋ ਇੱਕ ਸਬ ਇੰਸਪੈਕਟਰ ਦਾ ਮਰਡਰ ਕੇਸ ਹੋਇਆ ਸੀ ਅਪ੍ਰੈਲ 2024 ਦੇ ਵਿੱਚ, ਇਹ ਉਸ ਦੇ ਵਿੱਚ ਵਾਂਟਡ ਹੈ।
ਇਹ ਤੋਂ ਇਲਾਵਾ ਸਾਨੂੰ ਪ੍ਰੀਲਿਮਿਨਰੀ ਜੋ ਹੁਣ ਤੱਕ ਪਤਾ ਲੱਗਿਆ, ਇੱਕ ਹੋਰ ਕੇਸ ਦਰਜ ਹੋਇਆ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਵਾਂਟਡ ਹੈ। ਸੋ ਇਹਦੇ ਵਿੱਚ ਸੁਖਵਿੰਦਰ ਸਿੰਘ ਜੋ ਹੈ, ਇਹ ਸੋਨੂ ਖੱਤਰੀ ਗੈਂਗ ਨਾਲ ਇਸ ਦੇ ਰਿਲੇਸ਼ਨ ਹੁਣ ਤੱਕ ਸਾਹਮਣੇ ਆਏ। ਬਾਕੀ ਦੀ ਪੁੱਛਗਿੱਛ ਅਜੇ ਜਾਰੀ ਹੈ, ਫਿਰ ਅਸੀਂ ਹੋਰ ਡਿਟੇਲਸ ਇਸ 'ਚ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਕਿਆ ਮੈਮ, ਪੁਲਿਸ ਦੇ ਨਾਲ ਆਮਨੇ ਸਾਹਮਣੇ ਫਾਇਰਿੰਗ ਵੀ ਹੋਈ ਹੈ?
ਜੀ, ਰਾਉਂਡਸ ਆਫ ਫਾਇਰਿੰਗ ਵੀ ਹੋਈ ਹੈ ਤੇ ਉਹਦੇ ਬਾਅਦ 15-20 ਰਾਉਂਡ ਫਾਇਰ ਹੋਏ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਦੇ ਵਿੱਚ ਹਾਂਜੀ, ਸੋ ਇਹਦੇ ਵਿੱਚ ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਔਨ ਹੈ।
ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਪੁਲਿਸ ਮੁਲਾਜ਼ਮ ਠੀਕ ਨੇ ਸਾਰੇ?
ਸੋ ਜੋ ਅੱਗੇ ਡਿਟੇਲਸ ਆਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਨਾਕਾਬੰਦੀ ਕਿੱਥੇ ਸੀ, ਚੇਜ਼ਿੰਗ ਕਿੱਥੋਂ ਸ਼ੁਰੂ ਹੋਈ ਹੈ?
ਵੈਪਨ ਵੈਪਨ ਵਗੈਰਾ ਕਿਹੜੇ ਹੈਗੇ ਨੇ?
ਹਾਂ, ਇਹਦੇ ਵਿੱਚ ਦੋ ਦੋ ਸੋਫਿਸਟੀਕੇਟਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਆ ਤੇ ਉਹ ਵੀ ਅਸੀਂ ਅੱਗੇ ਦੇਖ ਰਹੇ ਹਾਂ ਕਿ ਉਹਨਾਂ ਦਾ ਸੋਰਸ ਕੀ ਸੀ, ਉਹ ਕਿਸ ਤਰ੍ਹਾਂ ਉਸ ਚੋਂ ਆਇਆ, ਉਹ ਸਾਰਾ ਇਸ ਵਿੱਚ ਆ ਰਿਹਾ।
ਕਾਟੇਜ ਵਗੈਰਾ ਕਿੰਨੀਆਂ ਮਿਲੀਆਂ?
ਸੋ ਬੇਸਿਕਲੀ ਅਜੇ ਜਿੰਨਾ ਹੈ ਕਿ ਇਹਨਾਂ ਨੂੰ ਰਾਉਂਡ ਅਪ ਕਰਕੇ ਜੋ ਇਹਨਾਂ ਤੋਂ ਸਾਨੂੰ ਵੈਪਨ ਦੀ ਰਿਕਵਰੀ ਹੋਈ ਹੈ ਤੇ ਅੱਗੇ ਜੋ ਇਹਨਾਂ ਦੀ ਪੁੱਛਗਿੱਛ ਹੈਗੀ ਹੈ ਤੇ ਸਾਨੂੰ ਹੈ ਕਿ ਇਹਨਾਂ ਦਾ ਹੋਰ ਵੀ ਕੋਈ ਕ੍ਰਾਈਮ ਇਨ ਮਾਈਂਡ ਸੀਗਾ ਜਿਸ ਵਿੱਚ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀਗੇ, ਤੇ ਉਹ ਅੱਗੇ ਪੁੱਛਗਿੱਛ ਅਜੇ ਜਾਰੀ ਹੈ।
ਨਾਕਾਬੰਦੀ ਕਿੱਥੋਂ ਹੋਈ ਸੀਗੀ ਤੇ ਚੇਜ਼ ਕਿੱਥੋਂ ਹੋਈ?
ਮੈਮ, ਇੱਥੇ ਇਹਨਾਂ ਨੇ ਵਾਰਦਾਤ ਕਰਨੀ ਸੀ ਕੋਈ ਜਾਂ ਇਹਨਾਂ ਨੇ ਵਾਰਦਾਤ ਕਰਨੀ ਸੀ ਇਸ ਜਗ੍ਹਾ ਤੇ?
ਇਹਨਾਂ ਨੇ ਅੱਗੇ ਵੀ ਵਾਰਦਾਤ ਕਰਨੀ ਸੀ ਤੇ ਸਾਡੇ ਕੋਲ ਪਿਛਲੀ ਇਹਨਾਂ ਦਾ ਜੋ ਕ੍ਰਾਈਮ ਸੀ ਉਸ ਦੀ ਇਨਫੋਰਮੇਸ਼ਨ ਸੀਗੀ ਤੇ ਇਹ ਸੀ ਕਿ ਇਹ ਕੁਝ ਸਾਡੇ ਏਰੀਆ ਦੇ ਵਿੱਚ ਕਈ ਦਿਨਾਂ ਤੋਂ ਘੁੰਮ ਫਿਰ ਰਹੇ ਹਨ। ਸੋ ਉਸ ਤੇ ਅਸੀਂ ਕਰਕੇ ਅੱਜ ਇਹਨਾਂ ਨੂੰ ਇੱਕ ਬਰੀਫ ਚੇਜ਼ ਤੇ exchange of fire ਤੋਂ ਬਾਅਦ ਇਹਨਾਂ ਨੂੰ ਇੱਥੇ ਐਪਰੀਹੈਂਡ ਕੀਤਾ ਤੇ ਅੱਗੇ ਇਹਨਾਂ ਦੇ ਨਾਲ ਪੁੱਛਗਿੱਛ ਜਾਰੀ ਹੈ। ਜੋ ਇਨਫੋਰਮੇਸ਼ਨ ਹੋਰ ਆਏਗੀ, ਆਪਾਂ